ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਡੱਲ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਡੱਲ ਦੇ ਬਾਰਡਰ ਉੱਤੇ, ਜਿੱਥੇ ਕਿ ਇੱਕ ਡਰੋਨ ਐਕਟੀਵਿਟੀ ਦਿਖਾਈ ਦਿੱਤੀ ਸੀ, ਜਿੱਥੇ BSF ਅਤੇ punjab ਪੁਲਿਸ ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ। ਇਸ ਸਰਚ ਆਪਰੇਸ਼ਨ ਦੇ ਦੌਰਾਨ ਇੱਕ ਪੈਕਟ ਹੈਰੋਇਨ ਦਾ ਮਿਲਿਆ ਹੈ, ਜੋ ਕਿ ਹਿੰਦ ਪਾਕ ਬਾਰਡਰ ਦੇ ਬਿਲਕੁਲ ਹੀ ਕਰੀਬ ਤੋਂ ਇਹ ਜਿਹੜਾ ਪੈਕਟ ਮਿਲਿਆ ਹੈ। ਉੱਥੇ ਹੀ punjab ਪੁਲਿਸ ਅਤੇ BSF ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਹੋਰ ਵੀ ਚਲਾਇਆ ਜਾ ਰਿਹਾ ਹੈ, ਤਾਂ ਜੋ ਡਰੋਨ ਦੀ ਬਰਾਮਦਗੀ ਵੀ ਕੀਤੀ ਜਾ ਸਕੇ। ਫਿਲਹਾਲ ਇੱਕ ਇਸ ਟਾਈਮ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਹੈ, ਇੱਕ ਡਰੋਨ ਦੀ ਬਰਾਮਦਗੀ ਨਹੀਂ ਹੋਈ ਤੇ ਇੱਥੇ ਇੱਕ ਪੈਕਟ ਹੈਰੋਇਨ ਦਾ ਜਿਹੜਾ ਉਹ BSF ਅਤੇ punjab ਪੁਲਿਸ ਨੇ ਬਰਾਮਦ ਕੀਤਾ ਹੈ। ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਡੱਲ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਡੱਲ ਦੇ ਬਾਰਡਰ ਉੱਤੇ, ਜਿੱਥੇ ਕਿ ਇੱਕ ਡਰੋਨ ਐਕਟੀਵਿਟੀ ਦਿਖਾਈ ਦਿੱਤੀ ਸੀ, ਜਿੱਥੇ BSF ਅਤੇ punjab ਪੁਲਿਸ ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ। ਇਸ ਸਰਚ ਆਪਰੇਸ਼ਨ ਦੇ ਦੌਰਾਨ ਇੱਕ ਪੈਕਟ ਹੈਰੋਇਨ ਦਾ ਮਿਲਿਆ ਹੈ, ਜੋ ਕਿ ਹਿੰਦ ਪਾਕ ਬਾਰਡਰ ਦੇ ਬਿਲਕੁਲ ਹੀ ਕਰੀਬ ਤੋਂ ਇਹ ਜਿਹੜਾ ਪੈਕਟ ਮਿਲਿਆ ਹੈ। ਉੱਥੇ ਹੀ punjab ਪੁਲਿਸ ਅਤੇ BSF ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਹੋਰ ਵੀ ਚਲਾਇਆ ਜਾ ਰਿਹਾ ਹੈ, ਤਾਂ ਜੋ ਡਰੋਨ ਦੀ ਬਰਾਮਦਗੀ ਵੀ ਕੀਤੀ ਜਾ ਸਕੇ। ਫਿਲਹਾਲ ਇੱਕ ਇਸ ਟਾਈਮ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਹੈ, ਇੱਕ ਡਰੋਨ ਦੀ ਬਰਾਮਦਗੀ ਨਹੀਂ ਹੋਈ ਤੇ ਇੱਥੇ ਇੱਕ ਪੈਕਟ ਹੈਰੋਇਨ ਦਾ ਜਿਹੜਾ ਉਹ BSF ਅਤੇ punjab ਪੁਲਿਸ ਨੇ ਬਰਾਮਦ ਕੀਤਾ ਹੈ। ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਜਗਜੀਤ ਸਿੰਘ ਡੱਲ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਡੱਲ ਦੇ ਬਾਰਡਰ ਉੱਤੇ, ਜਿੱਥੇ ਕਿ ਇੱਕ ਡਰੋਨ ਐਕਟੀਵਿਟੀ ਦਿਖਾਈ ਦਿੱਤੀ ਸੀ, ਜਿੱਥੇ BSF ਅਤੇ punjab ਪੁਲਿਸ ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਜਾਂਦਾ ਹੈ। ਇਸ ਸਰਚ ਆਪਰੇਸ਼ਨ ਦੇ ਦੌਰਾਨ ਇੱਕ ਪੈਕਟ ਹੈਰੋਇਨ ਦਾ ਮਿਲਿਆ ਹੈ, ਜੋ ਕਿ ਹਿੰਦ ਪਾਕ ਬਾਰਡਰ ਦੇ ਬਿਲਕੁਲ ਹੀ ਕਰੀਬ ਤੋਂ ਇਹ ਜਿਹੜਾ ਪੈਕਟ ਮਿਲਿਆ ਹੈ। ਉੱਥੇ ਹੀ punjab ਪੁਲਿਸ ਅਤੇ BSF ਵੱਲੋਂ ਇੱਕ ਸਾਂਝਾ ਸਰਚ ਆਪਰੇਸ਼ਨ ਹੋਰ ਵੀ ਚਲਾਇਆ ਜਾ ਰਿਹਾ ਹੈ, ਤਾਂ ਜੋ ਡਰੋਨ ਦੀ ਬਰਾਮਦਗੀ ਵੀ ਕੀਤੀ ਜਾ ਸਕੇ। ਫਿਲਹਾਲ ਇੱਕ ਇਸ ਟਾਈਮ ਮੌਕੇ ਦੀਆਂ ਜਿਹੜੀਆਂ ਤਸਵੀਰਾਂ ਹੈ, ਇੱਕ ਡਰੋਨ ਦੀ ਬਰਾਮਦਗੀ ਨਹੀਂ ਹੋਈ ਤੇ ਇੱਥੇ ਇੱਕ ਪੈਕਟ ਹੈਰੋਇਨ ਦਾ ਜਿਹੜਾ ਉਹ BSF ਅਤੇ punjab ਪੁਲਿਸ ਨੇ ਬਰਾਮਦ ਕੀਤਾ ਹੈ।